ਅਗਲੀ ਜਿਹੜੀ ਗੱਲ ਕਰਦੇ ਹਾਂ ਹਰਜੋਤ ਸਿੰਘ ਜੀ, ਟਰੰਪ ਹੁਣਾਂ ਦੇ ਜਿਹੜੇ ਪੈਂਟਾਗਨ ਦੇ ਪਿਕ ਨੇ Pete Hegseth, ਉਹ ਕਹਿੰਦੇ ਵੀ ਇਸ ਟਾਈਮ ਸੈਨੇਟ ਦੀ ਹੀਅਰਿੰਗ ਦੇ ਵਿੱਚ ਨੇ ਇਸ ਟਾਈਮ। ਕਹਿੰਦੇ ਵੀ ਟੋਟਲ ਇਸ ਟਾਈਮ ਗ੍ਰਿਲਿੰਗ ਜਿਹੜੀ ਆ ਉਹਨਾਂ ਦੀ ਹੋ ਰਹੀ ਆ। ਉਹਨਾਂ ਦੇ ਬਹੁਤ ਸਾਰੇ ਜਿਹੜੇ ਮਸਲੇ ਆ ਉਹ ਇਸ ਟਾਈਮ ਸਾਹਮਣੇ ਆ, ਵਿਵਾਦ ਜਿਹੜੇ ਉਹਨਾਂ ਦੇ ਨਾਲ ਜੁੜੇ ਆ। ਸੈਕਸ਼ੂਅਲ ਮਿਸਕੰਡਕਟ ਦਾ ਜਿਹੜਾ ਉਹ ਮਾਮਲਾ ਆ, ਅਲਕੋਹਲਿਜ਼ਮ ਦਾ ਮਾਮਲਾ ਆ ਤੇ ਖਾਸ ਕਰਕੇ ਔਰਤਾਂ ਨੂੰ ਜਿਹੜੀ ਆ ਉਹ ਚਾਹੁੰਦੇ ਨਹੀਂ ਆ, ਦੇਖਦੇ ਨਹੀਂ ਆ ਵੀ ਉਸ ਪਾਸੇ ਵੱਲ ਨੂੰ ਵੀ ਕੰਬੈਟ ਦੇ ਵਿੱਚ ਜਿਹੜੇ ਉਹ ਜਾ ਸਕਦੇ। ਉਹਨਾਂ ਨੇ ਰੀਸੈਂਟਲੀ ਸ਼ੌਨ ਰਾਇਨ ਦੇ ਨਾਲ ਇੱਕ ਇੰਟਰਵਿਊ ਦੇ ਵਿੱਚ ਇਸ ਚੀਜ਼ ਦੇ ਉੱਤੇ ਕਿਹਾ ਸੀਗਾ ਵੀ ਕਹਿੰਦਾ ਵੀ ਮੈਂ ਮੰਨਦਾ ਨਹੀਂ ਆ ਵੀ ਔਰਤਾਂ ਜਿਹੜੀਆਂ ਕੰਬੈਟ ਦੇ ਵਿੱਚ ਆਰਮੀ 'ਚ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ। ਹੁਣ ਇਹ ਟੌਪ ਦੇ ਜਿਹੜੇ ਰਿਪਬਲਿਕਨ ਆਰਮਡ ਫੋਰਸਿਸ ਕਮੇਟੀ ਦੇ ਉੱਤੇ ਜਿਹੜੇ ਉਹਨਾਂ ਨੇ ਵੀ ਕਿਹਾ ਵੀ ਇਹ ਬੜੀ ਅਨਕਨਵੈਨਸ਼ਨਲ ਪਿਕ ਆ, ਨਾ ਇਹ 4 ਸਟਾਰ ਜਨਰਲ ਆ। ਹਾਂ, ਜ਼ਰੂਰ ਉਹਨਾਂ ਨੇ ਕੁਝ ਸਾਲ ਫੌਜ ਦੇ ਵਿੱਚ ਲਗਾਏ ਹੈਗੇ ਆ ਤੇ ਕਹਿੰਦੇ ਵੀ ਉਹ ਆਪਣੇ ਆਪ ਨੂੰ ਇੱਕ ਚੇਂਜ ਏਜੰਟ ਦੇ ਤੌਰ ਦੇ ਉੱਤੇ ਦੇਖ ਰਹੇ ਆ। ਅਮਰੀਕਾ ਦੇ ਵਿੱਚ ਸਭ ਤੋਂ ਵੱਡਾ ਮਹਿਕਮਾ ਆ ਡਿਪਾਰਟਮੈਂਟ ਆਫ ਡਿਫੈਂਸ ਦਾ। 2 ਮਿਲੀਅਨ ਲੋਕ ਉਹਨਾਂ ਦੇ ਅੰਡਰ ਕੰਮ ਕਰਦੇ ਨੇ ਤੇ ਤਕਰੀਬਨ 1 ਟ੍ਰਿਲੀਅਨ ਡਾਲਰ ਦਾ ਜਿਹੜਾ ਉਹਨਾਂ ਦਾ ਬਜਟ ਹੁੰਦਾ ਆ। ਜਿਹੜਾ ਵੀ ਇਸ ਅਹੁਦੇ ਤੇ ਹੁੰਦਾ ਆ, ਬਹੁਤ ਹੀ ਪ੍ਰਭਾਵਸ਼ਾਲੀ ਤੇ ਬਹੁਤ ਹੀ ਕਹਿ ਲਓ ਵੀ ਤਾਕਤਵਰ ਜਿਹੜੀ ਉਹ ਸਥਿਤੀ ਦੇ ਵਿੱਚ ਹੁੰਦਾ ਆ। ਉਸ ਦੀ ਕਹੀ ਹੋਈ ਹਰ ਇੱਕ ਗੱਲ ਦੇ ਖਾਸ ਜਿਹੜੇ ਉਹ ਮਾਇਨੇ ਦੇਖੇ ਜਾਂਦੇ ਆ। ਪਹਿਲੀ ਵਾਰੀ ਹੋਊਗਾ ਵੀ ਜਿਹੜੀ ਮਿਲਟਰੀ ਲੀਡਰਸ਼ਿਪ ਪੋਸਟ ਦੇ ਲਈ ਕਹਿ ਲਓ ਵੀ ਕੋਈ 4 ਸਟਾਰ ਜਨਰਲ ਜਿਹੜਾ ਉੱਥੇ ਨਹੀਂ ਜਿਹੜਾ ਉਹ ਲਾਇਆ ਜਾ ਰਿਹਾ। ਉਹਨਾਂ ਦੇ ਓਪਨਿੰਗ ਰੀਮਾਰਕ ਦੇ ਵਿੱਚ ਹੈਗਸੈਥ ਨੇ ਕਿਹਾ ਵੀ ਉਹ ਰਿਸਟੋਰ ਕਰਨਗੇ ਵਾਰੀਅਰ ਈਥੋਸ, ਰੀਬਿਲਡ ਕਰਨਗੇ ਆਪਣੀ ਮਿਲਟਰੀ ਨੂੰ, ਰੀਐਸਟੈਬਲਿਸ਼ ਕਰਨਗੇ ਡੈਟਰੈਂਸ, ਜਦੋਂ ਜੇ ਉਹ ਡਿਫੈਂਸ ਸੈਕਟਰੀ ਜਿਹੜੇ ਆ ਉਹ ਚੁਣੇ ਜਾਂਦੇ ਹੈਗੇ ਆ। ਉਧਰ ਜਿਹੜੇ ਡੈਮੋਕ੍ਰੇਟਸ ਆ ਉਹ ਕਹਿ ਰਹੇ ਆ ਵੀ ਇਹ ਟੋਟਲੀ ਅਨਫਿਟ ਹੈਗਾ ਆ ਬੰਦਾ ਮਿਲਟਰੀ ਲੀਡਰਸ਼ਿਪ ਪੋਸਟ ਨੂੰ ਜਿਹੜਾ ਉਹ ਲੈ ਕੇ। ਪਿਛਲੇ ਕਈ ਹਫ਼ਤਿਆਂ ਤੋਂ ਜਦੋਂ ਤੋਂ ਨਾਮ ਟਰੰਪ ਹੁਣਾਂ ਨੇ ਹੈਗਸੈਥ ਦਾ ਪਿਕ ਕੀਤਾ ਆ, ਉਦੋਂ ਤੋਂ ਕੈਪੀਟਲ ਦੇ ਉੱਤੇ ਲਗਾਤਾਰ ਉਹਨਾਂ ਦੇ ਦੌਰੇ ਚੱਲ ਰਹੇ ਆ। ਵੱਖ-ਵੱਖ ਸੈਨੇਟਰਸ ਦੇ ਨਾਲ ਉਹਨਾਂ ਦੀਆਂ ਮੁਲਾਕਾਤਾਂ ਜਿਹੜੀਆਂ ਹੋ ਰਹੀਆਂ ਆ ਤਾਂ ਜੋ ਇਹਨਾਂ ਦੀ ਨੋਮੀਨੇਸ਼ਨ ਆ ਉਸ ਨੂੰ ਕਨਫਰਮ ਕੀਤਾ ਜਿਹੜਾ ਹੋ ਜਾਵੇ। Sexual assault, excessive drinking, financial mismanagement, ਇਹ ਸਾਰੇ ਮਸਲੇ ਵਿਵਾਦ ਜਿਹੜੇ ਇਹਨਾਂ ਦੇ ਨਾਲ ਜੁੜੇ ਹੈਗੇ ਆ। ਸੋ ਕਈ ਜਿਹੜੇ ਸੈਨੇਟਰਸ ਨੇ ਉਹਨਾਂ ਨੇ ਪੁੱਛਿਆ ਵੀ ਕੀ ਤੁਸੀਂ ਜਿਹੜਾ ਆ ਡਿਪਾਰਟਮੈਂਟ ਆਫ ਡਿਫੈਂਸ ਦੇ ਵਿੱਚ ਇੱਕ ਵਿਸ਼ੇਸ਼ ਕਹਿ ਲਓ ਵੀ ਮਹਿਕਮਾ ਬਣਾਉਂਗੇ ਇਸ ਕੰਮ ਦੇ ਲਈ ਵੀ ਜਿਹੜਾ ਸੈਕਸ਼ੂਅਲ ਮਿਸਕੰਡਕਟ ਔਰਤਾਂ ਦੇ ਨਾਲ ਜੋ ਉੱਥੇ ਫੌਜੀਆਂ ਦੇ ਨਾਲ ਹੁੰਦਾ ਆ ਵੀ ਉਹਦੀ ਕੋਈ ਸੁਣਵਾਈ ਜਿਹੜੀ ਚੱਜ ਦੇ ਨਾਲ ਹੋ ਸਕੇ। ਤਾਂ ਇਹਨਾਂ ਨੇ ਕਿਹਾ ਸੀਗਾ ਵੀ ਜਿੱਦਾਂ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਆ ਵੀ ਮੈਂ ਉਸ ਚੀਜ਼ ਦੇ ਹੱਕ ਦੇ ਵਿੱਚ ਆ, ਇੱਕ ਇਦਾਂ ਦਾ ਆਫਿਸ ਜਿਹੜਾ ਉਹ ਬਣਾਇਆ ਜਾ ਸਕਦਾ ਹੈਗਾ ਆ। ਸੋ let's see ਕੀ ਬਣਦਾ ਆ। ਪਰ ਜਿਹੜੇ ਸੈਨੇਟਰਸ ਆ ਆਪੋ ਆਪਣਾ ਗੁੱਭ ਗੁਬਾਰ, ਆਪੋ ਆਪਣੇ ਜਿਹੜੇ ਸਵਾਲ ਆ Pete Hegseth ਦੇ ਨਾਲ ਇਸ ਟਾਈਮ ਜਿਹੜੀ ਸੈਨੇਟ ਕਨਫਰਮੇਸ਼ਨ ਹੀਅਰਿੰਗ ਆ ਉਹਦੇ ਵਿੱਚ ਕਰ ਰਹੇ ਨੇ।
Pete Hegseth ਨੇ ਇਹ ਕਿਹਾ ਵੀ ਜਿਹੜਾ ਮੌਜੂਦਾ ਐਡਮਿਨਿਸਟ੍ਰੇਸ਼ਨ ਆ, ਇਹਦੇ ਵਿੱਚ ਪੋਲਿਟਿਕਸ ਬਹੁਤ ਜ਼ਿਆਦਾ ਆ ਮਿਲਟਰੀ ਮੈਟਰਸ ਤੇ। ਕਹਿੰਦੇ ਪਈ ਅਸੀਂ ਨਾ ਤਾਂ ਰਿਪਬਲਿਕਨ ਆ, ਨਾ ਡੈਮੋਕ੍ਰੇਟਸ ਆ ਤੇ ਅਮਰੀਕਨ ਵਾਰੀਅਰਸ ਆ। ਹੈਗਸੈਥ ਨੇ ਇਹ ਕਿਹਾ, ਸਾਡਾ ਸਟੈਂਡਰਡ ਬਹੁਤ ਹਾਈ ਹੋਣਾ ਚਾਹੀਦਾ ਤੇ they will be equal, not equitable. ਸੋ ਬੀਬੀਆਂ ਨੂੰ ਲੈ ਕੇ ਮਿਲਟਰੀ ਦੇ ਵਿੱਚ ਵੱਡਾ ਇਸ਼ੂ ਹੋਊਗਾ, ਗੇ ਲੈਸਬੀਅਨ ਨੂੰ ਲੈ ਕੇ ਵੱਡਾ ਜਿਹੜਾ ਇਸ਼ੂ ਹੋਊਗਾ। ਹੁਣ ਦੇਖਦੇ ਆ ਇਹਨਾਂ ਦੀ ਕਨਫਰਮੇਸ਼ਨ ਹੁੰਦੀ ਆ ਕਿ ਨਹੀਂ, ਪਰ ਇਹ ਟੋਟਲੀ ਕਹਿੰਦੇ ਪਈ ਡਿਫਰੈਂਟ ਹੋਊਗਾ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਮਿਲਟਰੀ ਦਾ ਕੋਈ ਜਨਰਲ ਨਹੀਂ ਇਸ ਵਾਰ ਲੀਡ ਕਰੂਗਾ, ਜੇ ਇਹਨਾਂ ਦੀ ਕਨਫਰਮੇਸ਼ਨ ਹੋ ਜਾਂਦੀ ਹੈਗੀ ਆ।